ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। Kamaljit Kitchen and vlogs ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਖੁਸ਼ ਰਹੋ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਪਰਮਾਤਮਾ ਤੁਹਾਨੂੰ ਦੇਵੇ। ਖੁਸ਼ ਰਹੋਗੇ ਤਾਂ ਜੀ ਤੁਹਾਡੇ ਨਾਲ ਹੀ ਆਪਾਂ ਸਾਰੇ ਖੁਸ਼ ਹਾਂ। ਤੇ ਆਪਾਂ ਬਣਾਉਣ ਜਾ ਰਹੇ ਹਾਂ ਹੁਣ ਇੱਕ ਸਵੀਟ ਡਿਸ਼। ਸਵੀਟ ਡਿਸ਼ ਕੀ ਬਣਾਵਾਂਗੇ, ਇਹ ਤੁਹਾਨੂੰ ਆਪਾਂ ਦੱਸਾਂਗੇ ਨਾਲ ਦੀ ਨਾਲ, ਤੇ ਬਣੇ ਰਹੋ ਤੁਸੀਂ ਮੇਰੇ ਨਾਲ। ਤੇ ਕੱਲ੍ਹ ਆਪਾਂ ਬਣਾਇਆ ਸੀਗਾ ਘਿਓ, ਉਸੇ ਕੜਾਹੀ ਦੇ ਵਿੱਚ ਆਪਾਂ, ਸੌਰੀ ਦੱਸਣਾ ਭੁੱਲ ਗਈ ਹਾਂ, ਇਹ ਲਏ ਆਪਾਂ ਨੇ ਛੋਲੇ। ਛੋਲੇ ਤਕਰੀਬਨ ਮੇਰੇ ਕੋਲੇ ਅੱਠ ਸੌ ਗ੍ਰਾਮ ਨੇ, ਮੈਂ ਥੋੜ੍ਹੇ ਜਿਹੇ ਕਿਲੋ ਦੇ ਵਿੱਚੋਂ ਕੱਢ ਲਏ। ਤਾਂ ਇਹ ਆਪਾਂ ਇੱਕ ਡੱਬਾ ਭਰ ਕੇ ਕਰ ਲਿਆ, ਇਹ ਆਪਣਾ ਅੱਠ ਸੌ ਗ੍ਰਾਮ ਦਾ ਡੱਬਾ ਹਰਾ ਜਿਹਾ। ਤੇ ਇਹੀ ਆਪਣਾ ਕੌਲਾ ਤੁਸੀਂ ਆਮ ਹੀ ਦੇਖਦੇ ਹੋ ਮੇਰੇ ਕੋਲੇ ਚੀਨੀ ਦਾ, ਜਿਹਦੇ ਵਿੱਚ ਪਾਏ ਫੁੱਲ ਮਖਾਣੇ, ਤਕਰੀਬਨ ਕਿ ਇਹ ਦੋ ਸੌ ਗ੍ਰਾਮ ਨੇ, ਜ਼ਿਆਦਾ ਨਹੀਂ ਗਾ ਕਿਉਂਕਿ ਹਲਕੇ ਹੁੰਦੇ ਆ ਹਨਾ, ਹਲਕਿਆਂ ਦਾ weight ਕਾਫੀ ਹੋ ਜਾਂਦਾ ਵਾ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਦੇਸੀ ਘਿਓ। ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੜਛੀ ਘਿਓ ਦੀ, ਕਿਉਂਕਿ ਘਿਓ ਵੀ ਆਪਾਂ ਕੱਲ੍ਹ ਹੀ ਬਣਾਇਆ ਸੀ ਹਲੇ। ਤਾਂ ਆਪਾਂ ਇਹ 'ਚ ਇੱਕ ਕੜਛੀ ਘਿਓ ਦੀ ਪਾ ਲਈ। ਮੈਂ ਪੀਲਾ ਇਸ ਲਈ ਘਿਓ ਲੱਗ ਰਿਹਾ ਕਿਉਂਕਿ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਉਣੀ ਆ। ਮੈਂ ਹਲਦੀ ਪਾਉਣੀ ਆ, ਕਈ ਵਾਰੀ ਹਲਦੀ ਖਾਂਦੇ ਨਹੀਂ ਆਪਾਂ, ਤੇ ਇਹ 'ਚ ਹਲਦੀ ਜਾਏਗੀ ਥੋੜ੍ਹੀ ਬਹੁਤੀ ਤਾਂ ਆਪਣਾ ਅਸਰ ਕਰਦੀ ਆ। ਇੱਕ ਕੜਛੀ ਘਿਓ ਦੀ, ਮਤਲਬ ਕਿ ਤਕਰੀਬਨ ਪੰਜਾਹ ਕੁ ਗ੍ਰਾਮ ਘਿਓ ਮੈਂ ਪਾਇਆ ਇਹਦੇ ਵਿੱਚ। ਇਹ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਪਿਘਲ ਜਾਏਗਾ ਆਪਣਾ, ਪਿਘਲ ਜਾਏਗਾ ਤਾਂ ਉਹ ਸੋਨੇ 'ਚ ਇਹਨੇ ਗਰਮ ਹੋ ਜਾਣਾ ਵਾ। ਮੈਂ ਬਣਾਵਾਂਗੀ ਜੀ ਅੱਜ ਬਰਫੀ, ਤੇ ਇਹਦੇ ਵਿੱਚ ਆਪਾਂ ਹੁਣ ਸਾਰੇ ਚਣੇ ਪਾ ਦੇਣੇ ਨੇ ਤੇ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਇਹ ਘਿਓ ਦੇ ਵਿੱਚ ਮਿਕਸ ਹੋ ਜਾਏਗਾ। ਭੁੱਜੇ ਤਾਂ ਹੁੰਦੇ ਨੇ ਪਰ ਫਿਰ ਵੀ ਥੋੜ੍ਹਾ ਸੇਕ ਲਵਾਉਣਾ ਚੰਗਾ ਹੀ ਰਹਿੰਦਾ ਹੁੰਦਾ ਗਾ। ਤੇ ਜੇ ਆਪਾਂ ਨਹੀਂ ਸੇਕ ਲਵਾਵਾਂਗੇ ਤਾਂ ਅੱਛੀ ਤਰ੍ਹਾਂ ਫਿਰ ਆਪਣੀ ਜੋ ਬਰਫੀ ਬਣਾਵਾਂਗੇ ਆਪਾਂ ਚਣਾ ਬਰਫੀ, ਉਹ ਨਹੀਂ ਬਣੇਗੀ। ਮੈਂ ਪਹਿਲਾਂ ਬਣਾ ਕੇ ਟਰਾਈ ਕੀਤੀ ਆ ਆਪਣੇ, ਹੁਣ ਉਹ ਖਤਮ ਹੋ ਗਈ ਹੈਗੀ, ਉਦੋਂ ਤੁਹਾਨੂੰ ਨਹੀਂ ਦਿਖਾਈ ਸੀ। ਘਿਓ ਥੋੜ੍ਹਾ ਪਾਵਾਂਗੇ ਤਾਂ ਇਹ ਪੀਸਣ ਦੇ ਵਿੱਚ ਨਾ ਬੜੇ ਆਸਾਨ ਹੁੰਦੇ ਆ, ਤੇ ਨਹੀਂ ਤਾਂ ਇਹ ਮੋਟੇ-ਮੋਟੇ ਹੀ ਪੀਸੇ ਜਾਂਦੇ ਨੇ, ਫਿਰ ਚੰਗੀ ਤਰ੍ਹਾਂ ਪੀਸ ਨਹੀਂ ਹੁੰਦੇ। ਤੇ ਆਪਾਂ ਇਹਨੂੰ ਪੰਜ ਤੋਂ ਦਸ ਮਿੰਟ ਜ਼ਰੂਰ ਭੁੰਨਾਂਗੇ। ਹਾਂਜੀ, ਛੋਲੇ ਆਪਣੇ ਭੁੱਜ ਗਏ ਆ ਤੇ ਜਿਹੜਾ ਘਿਓ ਸੀ ਆਪਣਾ ਸਾਰਾ ਦੇਖੋ ਥੱਲੇ ਰਹਿ ਗਿਆ, ਆਪਾਂ ਇਹਦਾ ਵੀ ਇਸਤੇਮਾਲ ਕਰਾਂਗੇ। ਪੂਰੇ ਪੂਰੇ ਸਾਰੇ ਛੋਲੇ ਆਪਾਂ ਹੁਣ ਚੱਕ ਲੈਣਾ, ਗੈਸ ਕਰਤੀ ਬੰਦ, ਇਹ ਬਰਾਊਨ ਹੋ ਗਏ ਆਪਣੇ, ਆਪਾਂ ਇਹਨੂੰ ਕੱਢ ਲੈਂਦੇ ਹੈਗੇ ਕਿਉਂਕਿ ਇੱਦਾਂ ਘਿਓ ਪੁਣਿਆ ਜਾਏਗਾ। ਦੂਸਰੀ ਛਾਣਨੀ ਲੈਂਦੇ ਹਾਂ, ਉਹਦੇ ਨਾਲ ਜਲਦੀ ਪੁਣਿਆ ਜਾਏਗਾ ਕਿਉਂਕਿ ਕਾਫੀ ਵਿਰਲੀ ਆ ਗਈ ਹੈ ਨਾ, ਇਹ ਇੰਨੀ ਵਿਰਲੀ ਨਹੀਂ ਛਾਣਨੀ।
ਦੇਖੋ, ਇਸ ਤਰ੍ਹਾਂ ਇਹਦੇ ਵਿੱਚੋਂ ਜੇ ਘਿਓ ਜਿਹੜਾ ਉਹ ਨਿਕਲ ਜਾਏਗਾ ਤੇ ਆਪਾਂ ਇਹਨੂੰ ਪਰਾਤ ਦੇ ਵਿੱਚ ਪਾ ਦਿੰਨੇ ਆ। ਘਿਓ ਨਹੀਂ ਕੱਢਾਂਗੇ ਤਾਂ ਆਪਣਾ ਤੰਗੀ ਆਉਂਦੀ ਹੈ ਜਦੋਂ ਆਪਾਂ ਇਹਨੂੰ ਪੀਸਾਂਗੇ, ਇਹਨਾਂ ਦਾ ਪਾਊਡਰ ਬਣਾਵਾਂਗੇ। ਤੇ ਇਹ ਪਹਿਲਾਂ ਆਪਾਂ ਇੱਕ ਥਾਂ ਇਕੱਠਾ ਕਰਕੇ ਰੱਖ ਦੋ ਤਾਂ ਚੰਗਾ ਰਹਿੰਦਾ ਵਾ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਉਦੋਂ ਤੱਕ, ਜਦੋਂ ਤੱਕ ਦੂਸਰੇ ਆਪਾਂ ਚੀਜ਼ਾਂ ਤਿਆਰ ਕਰਦੇ, ਉਦੋਂ ਤੱਕ ਥੋੜ੍ਹਾ ਠੰਡਾ ਹੋ ਜਾਏਗਾ। ਇਸ ਤੋਂ ਅਗਾਂਹ ਫਿਰ ਆਪਾਂ ਇਹਨੂੰ ਫਿਰ ਦੁਬਾਰਾ ਘਿਓ ਦੇ ਵਿੱਚ ਭੁੰਨਾਂਗੇ। ਦੇਖੋ, ਕਾਲਾ ਕਾਲਾ ਹੋ ਗਿਆ ਥੱਲੇ। ਇਹ ਘਿਓ ਆ ਤਾਂ ਕੋਈ ਜ਼ਿਆਦਾ ਇਹ 'ਚ ਮਾੜੀ ਚੀਜ਼ ਨਹੀਂ, ਜੇ ਕਾਲਾ ਵੀ ਹੋ ਜਾਊਗਾ ਘਿਓ ਇਹਦਾ ਕੋਈ ਇਹ ਨਹੀਂ ਕਿ ਕਾਲਾ ਕਿਉਂ ਹੋਇਆ ਵਾ। ਆਪਾਂ ਸਾਰੇ ਛੋਲੇ ਇੱਕ ਸਾਈਡ ਤੇ ਕੱਢ ਲੈਂਦੇ ਹਾਂ। ਆਪਾਂ ਹੁਣ ਇਹਦੇ ਵਿੱਚ ਕਰਾਂਗੇ ਬਦਾਮ ਫਰਾਈ। ਫਰਾਈ ਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ ਤਾਂ ਕੱਚਾਪਣ ਜਿਹਾ ਨਹੀਂ ਆਏਗਾ ਆਪਣਾ, ਕਿਉਂਕਿ ਆਪਣਾ ਤੇਲ ਗਰਮ ਪਿਆ ਹਲੇ ਪੂਰਾ। ਥੋੜ੍ਹਾ ਥੋੜ੍ਹਾ ਕਰਕੇ ਆਪਾਂ, ਇਹ ਤੇਲ ਗਰਮ ਆ ਆਪਣਾ ਹੁਣ ਪੂਰਾ, ਤੇ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਹਾਂ, ਕਿਉਂਕਿ ਆਪਾਂ ਕਿਹੜਾ ਭੁੰਨਣੇ ਆ ਵੀ ਕਾਲੇ ਕਰਨੇ ਨੇ। ਥੋੜ੍ਹਾ ਜਿਹਾ ਸੇਕ ਸੇਕ ਲਵਾਉਣ ਦਾ ਇੱਕ ਮੇਨ ਚੀਜ਼ ਆ ਕਿ ਜਲਦੀ ਇਹ ਫਰਾਈ ਹੋ ਜਾਂਦਾ ਹੈ ਨਾ। ਆਪਾਂ ਕੱਢਾਂਗੇ ਸਟੀਲ ਦੇ ਭਾਂਡੇ 'ਚ, ਕਿਉਂਕਿ ਨਹੀਂ ਤਾਂ ਇਹ ਆਪਣਾ ਦੂਸਰੇ ਭਾਂਡੇ ਦੇ ਵਿੱਚ ਲੋਟ ਨਹੀਂ ਰਹਿਣਾ। ਲੋਟ ਦਾ ਮਤਲਬ ਕਿ ਇਹ ਨਹੀਂ ਰਹਿਣਾ ਜੀ, ਜਲ ਜਾਏਗਾ ਹੈ ਨਾ। ਦੂਸਰਾ ਭਾਂਡਾ ਜੋ ਹੋਏਗਾ ਸਟੀਲ ਦੇ ਵਿੱਚ ਹੀ ਆਪਾਂ ਇਹਨੂੰ ਕਰਾਂਗੇ। ਥੋੜ੍ਹਾ ਸੇਕ ਲਵਾਵਾਂਗੇ, ਜ਼ਿਆਦਾ ਨਹੀਂ। ਇਸ ਤੋਂ ਬਾਅਦ ਆਪਾਂ ਹੋਰ ਚੀਜ਼ਾਂ ਜੋ ਤਿਆਰ ਕਰਨੀਆਂ, ਪਾਉਣੀਆਂ ਕਰਨੀਆਂ ਨੇ, ਉਹ ਸਾਰੀਆਂ ਪਾ ਲਾਂਗੇ। ਤੁਸੀਂ ਕਿੰਨਾ ਕੁ ਡਾਈ ਡਰਾਈ ਫਰੂਟ ਪਾਉਣਾ ਜਾਂ ਕੀ ਕੀ ਚੀਜ਼ ਪਾਉਣੀ ਹੈ, ਉਹ ਤੁਹਾਡੇ 'ਤੇ ਹੈ। ਦੇਖੋ, ਆਪਣਾ ਇਹ ਭੁੱਜਣ ਲੱਗ ਗਿਆ ਅਤੇ ਆਪਾਂ ਇਸ ਤੋਂ ਜ਼ਿਆਦਾ ਅੱਗੇ ਨਹੀਂ ਇਹਨੂੰ ਫਰਾਈ ਕਰਾਂਗੇ। ਆਪਾਂ ਇਹਨੂੰ ਵੀ ਇਹਦੇ ਵਿੱਚ ਕੱਢਾਂਗੇ, ਕਿਉਂਕਿ ਸਾਰਾ ਘਿਓ ਆਪਣਾ ਫਿਰ ਇਹਦੇ ਰਾਹੀਂ ਨਿਕਲ ਜਾਏਗਾ। ਵਾਹਿਗੁਰੂ, ਧੰਨ ਗੁਰੂ ਗੋਬਿੰਦ ਸਿੰਘ ਜੀ। ਆਪਾਂ ਬਦਾਮ ਇੱਕ ਸਾਈਡ 'ਤੇ ਕਰ ਦਿੱਤੇ। ਬਦਾਮ ਤੁਸੀਂ ਕਿੰਨੇ ਕੁ ਪਾਉਣੇ ਆ, ਤੁਸੀਂ ਉਹ ਦੇਖ ਲਿਓ। ਇਹ ਕਰ ਲਏ। ਤੁਸੀਂ ਨਹੀਂ ਘਿਓ ਪਾਉਣਾ ਤਾਂ ਵੀ ਨਾ ਪਾ ਸਕੋ, ਬਿਨਾਂ ਘਿਓ ਤੋਂ ਕਰ ਲਓ ਫਰਾਈ ਇਕੱਲੇ ਸੁੱਕੇ ਜੇ। ਹੁਣ ਇਹਦੇ ਵਿੱਚ ਹੀ ਆਪਾਂ ਘਿਓ ਦੇ ਪਾਵਾਂਗੇ ਜੀ ਫੁੱਲ ਮਖਾਣੇ, ਕਿਉਂਕਿ ਫੁੱਲ ਮਖਾਣੇ ਆਪਣੇ ਹੱਡੀਆਂ ਨੂੰ ਬਹੁਤ ਮਜ਼ਬੂਤ ਹੁੰਦੇ ਨੇ। ਆਪਾਂ ਘਿਓ ਨਹੀਂ ਵੇਸਟ ਜਾਣ ਦੇਣਾ, ਕਿਉਂਕਿ ਇਹਦੇ ਵਿੱਚ ਖਰਾਬ ਕੋਈ ਵੀ ਚੀਜ਼ ਨਹੀਂ ਗੀ। ਵਾਹਿਗੁਰੂ, ਧੰਨ ਗੁਰੂ, ਕੀ ਆ ਗਿਆ ਵਿੱਚ? ਅੱਛਾ ਜੀ, ਆਪਾਂ ਇਹਨੂੰ ਵੀ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ। ਵੈਸੇ ਅਸੀਂ ਫਰਾਈ ਕਰਕੇ ਖਾਂਦੇ ਰਹਿੰਦੇ ਹਾਂ, ਕਦੀ ਇਹ ਨਮਕੀਨ ਬਣਾ ਲਈਦੀ ਹੈ ਨਾ, ਕਦੀ ਕਿਸ ਤਰੀਕੇ ਨਾਲ ਹਰ ਚੀਜ਼ ਦੇ ਵਿੱਚ ਇਹਨੂੰ ਆਪਾਂ ਇਸਤੇਮਾਲ ਕਰ ਸਕਦੇ ਹਾਂ। ਪਿੰਨੀਆਂ ਬਣਾ ਲਓ, ਜੋ ਵੀ ਬਣਾਉਣਾ ਤੁਸੀਂ ਬਣਾ ਲਓ। ਇਹ ਵੀ ਬਸ ਹੁਣ ਭੁੱਜ ਚੱਲੇ। ਦੇਖੋ ਘਿਓ ਕਿੰਨਾ ਸੋਖ ਲਿਆ ਇਹਨਾਂ ਨੇ, ਸਾਰਾ ਘਿਓ ਇਹਨਾਂ ਨੇ ਸੋਖ ਲਿਆ। ਤੋ ਆਪਾਂ ਸੇਕ ਘੱਟ ਕੀਤਾ ਵਾ ਕਿ ਧੂੰਆਂ ਹੀ ਨਾ ਨਿਕਲ ਜਾਵੇ। ਉਹ ਠੰਡੇ ਹੋਣੇ ਧਰ ਦਿੱਤੇ ਆਪਾਂ, ਜੋ ਛੋਲੇ ਭੁੰਨੇ ਸੀਗੇ, ਤੋ ਬਦਾਮ ਵੀ ਧਰ ਦਿੱਤੇ ਆ ਤੇ ਆਪਾਂ ਹੁਣ ਆਪਣਾ ਇਹ ਵੀ ਬਣ ਗਏ ਆ। ਤੋ ਜ਼ਿਆਦਾ ਨਹੀਂ ਆਪਾਂ ਭੁੰਨਣਗੇ ਇਹ, ਆਪਾਂ ਵੈਸੇ ਇਕੱਲੇ ਨਹੀਂ ਖਾਣੀ ਇਹ, ਇਹਦਾ ਵਿੱਚ ਪਾਊਡਰ ਬਣਾਉਣਾ ਵਾ। ਲਓ ਜੀ, ਆਪਾਂ ਕਰਤੀ ਗੈਸ ਬੰਦ ਤੇ ਹੁਣ ਇਹਨੂੰ ਵੀ ਕੱਢਾਂਗੇ ਬਾਹਰ। ਆਪਾਂ ਘਿਓ ਦੁਬਾਰੇ ਗਰਮ ਧਰਿਆ ਤੇ ਪਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਕੱਢ ਲਾਂਗੇ ਕਿਉਂਕਿ ਜ਼ਿਆਦਾ ਲੱਗ ਰਿਹਾ ਵਾ। ਅਗਰ ਤੁਹਾਨੂੰ ਜ਼ਿਆਦਾ ਬਾਅਦ ਦੇ ਵਿੱਚ ਲੋੜ ਪਈ ਤਾਂ ਆਪਾਂ ਬਾਅਦ ਦੇ ਵਿੱਚ ਇਸਤੇਮਾਲ ਕਰ ਲਾਂਗੇ। ਆਪਾਂ ਪਹਿਲਾਂ ਕੱਢ ਲੈਂਦੇ ਹਾਂ ਥੋੜ੍ਹਾ ਜਿਹਾ, ਤਕਰੀਬਨ ਕਿ ਦੋ ਕੁ ਕੜਛੀਆਂ। ਆਪਾਂ ਨੂੰ ਲੱਗਿਆ ਕਿ ਛੋਲਿਆਂ 'ਚ ਘੱਟ ਘਿਓ, ਆਪਾਂ ਹੋਰ ਜਿੰਨਾ ਮਰਜ਼ੀ ਪਾ ਲਓ। ਤੇ ਇਹ ਲਓ ਜੀ, ਆਪਾਂ ਹੁਣ ਛੋਲੇ ਥੋੜ੍ਹੇ ਭੁੰਨਣੇ, ਜ਼ਿਆਦਾ ਨਹੀਂ, ਉਹ ਵੀ ਇਹ 'ਚ ਘਿਓ ਹੀ ਮਿਕਸ ਕਰਨਾ। ਛੋਲੇ ਤਾਂ ਆਪਣੇ ਪਹਿਲਾਂ ਹੀ ਭੁੱਜ ਚੁੱਕੇ ਨੇ ਤੇ ਚੰਗੀ ਤਰ੍ਹਾਂ ਆਪਾਂ ਦੇਖੋ ਪਾਊਡਰ ਬਣਾ ਲਿਆ, ਇਹਦਾ ਪਾਊਡਰ ਬਣ ਗਿਆ ਚੰਗੀ ਤਰੀਕੇ ਨਾਲ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਨੂੰ ਪਾਉਂਦੇ ਰਹਾਂਗੇ ਔਰ ਮਿਕਸ ਕਰਦੇ ਰਹਾਂਗੇ। ਆਪਾਂ ਖੁਰਚਣੇ ਨਾਲ ਮਿਕਸ ਕੀਤਾ, ਬਹੁਤ ਹੀ ਅੱਛਾ ਪੀਸਿਆ ਜਾਂਦਾ ਇਹ, ਕਿਉਂਕਿ ਇਸ ਲਈ ਆਪਾਂ ਇਹਨੂੰ ਹੋਰ ਦੁਬਾਰਾ ਭੁੰਨਦੇ ਹਾਂ ਕਿ ਇਹਦਾ ਕਲਰ ਅੱਛਾ ਹੋ ਜਾਏ, ਹੈ ਨਾ, ਤੇ ਬਰਾਊਨ ਜਿਹਾ ਕਲਰ ਹੋ ਜਾਏਗਾ ਬਿਲਕੁਲ। ਘਰੇ ਬਾਜ਼ਾਰ ਚੋਂ ਲੈਂਦੇ ਆਪਾਂ ਜ਼ਰੂਰ ਕਿ ਜੀ ਚਣੇ ਦੀ ਮਠਿਆਈ ਲੈ ਲਓ, ਪਰ ਆਪਾਂ ਨੂੰ ਨਹੀਂ ਪਤਾ ਹੁੰਦਾ ਕਿਹੜੇ ਘਿਓ 'ਚ ਹੁੰਦੀ ਹੈ। ਕਹਿੰਦੇ ਤਾਂ ਸਾਰੇ ਦੇਸੀ ਵਿੱਚ ਹੀ ਆ, ਕੀ ਕੁਛ ਪਾਉਂਦੇ ਆ ਉਹ, ਅੱਧਾ ਉਹਦੇ ਵਿੱਚ ਆਪਣਾ ਮਤਲਬ ਛਿਲਕੇ ਹੀ ਪੈ ਜਾਂਦੇ ਨੇ। ਇਹਦੇ ਵਿੱਚ ਘਿਓ ਸੀ, ਇਸ ਲਈ ਇਹ ਨਾਲ ਲੱਗਿਆ ਹੈਗਾ। ਆਪਾਂ ਇਹਨੂੰ ਚੰਗੇ ਤਰੀਕੇ ਨਾਲ ਭੁੰਨਾਂਗੇ। ਦੇਖੋ ਘਿਓ ਇਹਦੇ ਵਿੱਚ ਜ਼ਿਆਦਾ ਹੀ ਆ, ਪਰ ਜਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਨਾ, ਸ਼ੱਕਰ ਪਾਵਾਂਗੇ, ਡਰਾਈ ਫਰੂਟ ਪਾਵਾਂਗੇ, ਇਹ ਵੀ ਭੁੱਜੇਗਾ ਤੇ ਆਪਣਾ ਘਿਓ ਬਿਲਕੁਲ ਸੋਖ ਲਏਗਾ। ਜ਼ਿਆਦਾ ਘਿਓ ਪਾਉਣਾ ਕੋਈ ਨੁਕਸਾਨ ਦੀ ਗੱਲ ਨਹੀਂ, ਉਹਦਾ ਮਤਲਬ ਕਿ ਜ਼ਿਆਦਾ ਘਿਓ ਪਾਉਣ ਦਾ ਮੇਰਾ ਮਤਲਬ ਇਹ ਹੈ ਕਿ ਇਹ ਪਿੰਨੀਆਂ ਵੱਟਣ ਵੇਲੇ ਜਾਂ ਤੁਸੀਂ ਬਰਫੀ ਦੇ ਪੀਸ ਕਰਦੇ ਹੋ ਤਾਂ ਸੋਹਣੇ ਜਿਹੇ ਬਣਨ, ਹਨਾ, ਮੈਨੂੰ ਇਹ ਹੁੰਦਾ ਵਾ। ਹਾਂਜੀ, ਆਪਾਂ ਲਾਈਟ ਜਗਾ ਲਈ, ਇੱਥੇ ਚਾਨਣ ਪੈ ਗਿਆ ਆਪਣੇ। ਹੁਣ ਆਪਾਂ ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਸਿਰਫ ਦਸ ਕੁ ਮਿੰਟ ਲਈ ਭੁੰਨਣਾ ਵਾ। ਪਹਿਲਾਂ ਵੀ ਆਪਾਂ ਬਣਾ ਕੇ ਇਹਨੂੰ ਖਾ ਚੁੱਕੇ ਹਾਂ, ਕਈ ਵਾਰੀ ਬਣਾਇਆ, ਹੁਣ ਫਿਰ ਬਣ ਰਿਹਾ।
ਆਪਣਾ ਬੇ ਹੋ ਗਿਆ, ਬੇਸਣ ਭੁੱਜ ਗਿਆ ਜੀ ਚੰਗੀ ਤਰ੍ਹਾਂ। ਦੇਖੋ, ਇਹਦਾ ਕਲਰ ਵੀ ਚੇਂਜ ਹੋ ਗਿਆ, ਕਲਰ ਇਹਦਾ ਬਿਲਕੁਲ ਬਰਾਊਨ ਹੋ ਗਿਆ, ਜਿੱਦਾਂ ਕਿ ਆਪਾਂ ਹਲਵਾਈ ਤੋਂ ਲਿਆਉਂਦੇ ਹਾਂ ਮਠਿਆਈ, ਉਸ ਤਰ੍ਹਾਂ ਦਾ ਹੋ ਗਿਆ। ਪਰ ਪਲੀਜ਼ ਮੈਂ ਸਾਰਿਆਂ ਨੂੰ ਹਰ ਇੱਕ ਵੀਡੀਓ ਦੇ ਵਿੱਚ ਇਸ ਲਈ ਕਹਿੰਦੀ ਹਾਂ, ਹੁਣ ਮੈਂ ਇੱਕ ਰਿਕੁਐਸਟ ਕਰਦੀ ਹੁੰਦੀ ਹਾਂ ਸਾਰੀਆਂ ਭੈਣਾਂ ਨੂੰ ਕਿ ਵੀਡੀਓ ਵਾਚ ਮਤ ਕਰੋ। ਅਗਰ ਤੁਸੀਂ ਸਕਿਪ ਕਰਨਾ ਤਾਂ ਵਾਚ ਮਤ ਕਰੋ, ਅਹਿਸਾਨ ਮਤ ਕਰੋ ਕਿਸੇ ਤੇ ਕਿ ਮੈਂ ਤੁਹਾਡੀ ਵੀਡੀਓ ਫੁੱਲ ਵਾਚ ਕੀਤੀ ਆ। ਨਹੀਂ ਕਰਦੇ ਫੁੱਲ ਵਾਚ। ਮੈਂ ਆਪਣੇ ਟਾਈਮ ਦੇਖ ਲੈਂਦੀ ਹਾਂ ਪਹਿਲਾਂ ਹੁਣ ਕਿੰਨੇ ਵੀਡੀਓ ਪਾਉਣ ਤੋਂ ਉਸ ਤੋਂ ਬਾਅਦ ਕਿੰਨੇ ਹੋਏ ਨੇ, ਫਿਰ ਮੈਨੂੰ ਪਤਾ ਲੱਗ ਜਾਂਦਾ ਕਿ ਇਹ ਝੂਠ ਹੈ ਕਿ ਸੱਚ ਹੈ। ਕੋਈ ਵੀ ਦੇਖਦੇ ਆ, ਦੇਖਣੀ ਵੀਡੀਓ ਅਗਲੇ ਦੀ ਫੁੱਲ ਵਾਚ ਕਰੋ, ਕਿਉਂਕਿ ਕਿਸੇ ਨੂੰ ਨੁਕਸਾਨ ਨਾ ਕਰੋ ਜਾਂ ਅੱਧ ਵਿੱਚ ਛੱਡ ਦਿੰਦੇ ਹੋ, ਇਹ ਸਭ ਤੋਂ ਮਾੜੀ ਗੱਲ ਹੁੰਦੀ ਹੈ। ਅਸੀਂ ਇੱਕ ਦੂਸਰੇ ਦੇ ਨਾਲ ਬੇਈਮਾਨੀ ਕਰਦੇ ਹਾਂ, ਅੱਛੀ ਬਾਤ ਨਹੀਂ ਹੈ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਚਲੋ ਛੱਡਦੀ ਹਾਂ, ਪਰ ਫਿਰ ਮੈਂ ਰਿਕੁਐਸਟ ਕਰਦੀ ਹਾਂ, ਜਿਸ ਦੀ ਵੀ ਵੀਡੀਓ ਦੇਖਦੇ ਹਾਂ ਫੁੱਲ ਵਾਚ ਕਰਿਆ ਕਰੋ। ਅਤੇ ਤੁਸੀਂ ਫਿਰ ਮੈਨੂੰ ਦੱਸਿਓ ਕਿ ਤੁਹਾਨੂੰ ਮੇਰੀ ਮਠਿਆਈ ਕਿਸ ਤਰ੍ਹਾਂ ਦੀ ਲੱਗੀ। ਹਲੇ ਤਾਂ ਆਪਾਂ ਠੰਡੀ ਕਰਨੀ ਆ, ਸ਼ੱਕਰ ਪਾਉਣੀ ਆ ਨਾ, ਡਰਾਈ ਫਰੂਟ ਪਾਉਣੇ ਆ। ਜੋ ਜੋ ਡਰਾਈ ਫਰੂਟ ਪਾਏ ਨੇ ਉਹ ਮੈਂ ਤੁਹਾਨੂੰ ਸਾਰੇ ਦਿਖਾਈ ਦਿੰਨੀ ਹੈਗੀ। ਇਹ ਆਪਣਾ ਠੰਡੀ ਹੋਣ ਲਈ ਆਪਾਂ ਰੱਖ ਦਿੱਤੀ, ਪੱਖਾ ਚਲਾ ਦਿਆਂਗੇ, ਪੱਖੇ ਦੇ ਨਾਲ ਜਲਦੀ ਹੋ ਜਾਏਗਾ। ਇਹ ਪੀਸਿਆ ਮੈਂ ਮਗਜ, ਜਿਹਨੂੰ ਮਗਜ ਕਹਿੰਦੇ ਨੇ, ਮਗਜ ਤਾਂ ਬਥੇਰੇ ਨੇ। ਠੀਕ ਹੈ ਜੀ, ਇਹ ਮੈਂ ਪਾਏ ਨੇ ਮਗਜ। ਹੋਰ ਵੀ ਦਿਖਾਉਣੀ ਆ ਕਿਆ ਕਿਆ ਪਾਇਆ। ਇਹ ਫੁੱਲ ਮਖਾਣੇ, ਕਾਜੂ ਔਰ ਬਦਾਮ, ਠੀਕ ਹੈ, ਮੈਂ ਉਸ ਹਿਸਾਬ ਨਾਲ ਪਾਇਆ। ਔਰ ਵਿੱਚ ਪਾਵਾਂਗੀ ਮੈਂ ਖਸਖਸ, ਖਸ ਜ਼ਿਆਦਾ ਨਹੀਂ, ਥੋੜ੍ਹੀ ਪਾਵਾਂਗੀ। ਇਹ ਚੀਜ਼ਾਂ ਮੈਂ ਇਹਦੇ ਵਿੱਚ ਡਰਾਈ ਫਰੂਟ ਦੇ ਤੌਰ 'ਤੇ ਪਾਈਆਂ ਨੇ। ਅਤੇ ਤੁਸੀਂ ਮੈਨੂੰ ਦੱਸਣਾ ਕਿ ਫਿਰ ਤੁਹਾਨੂੰ ਹੁਣ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਕਈ ਭੈਣਾਂ ਦਾ ਗੁੱਸਾ ਵੀ ਆਉਂਦਾ ਗਾ ਕਿ ਸਾਨੂੰ ਇੱਦਾਂ ਕਹਿ ਦਿੰਦੇ ਨੇ ਜੀ ਵੀਡੀਓ ਵਾਸਤੇ ਇੱਦਾਂ ਕਹਿੰਦੇ। ਨਹੀਂ, ਮੈਂ ਠੀਕ ਕਹਿ ਰਹੀ ਹੈਗੀ, ਸੱਚ ਗੱਲ ਆ। ਕੋਈ ਪਿੱਠ ਪਿੱਛੇ ਕਹਿੰਦਾ ਅਤੇ ਕੋਈ ਮੂੰਹ 'ਤੇ ਕਹਿੰਦਾ ਹੈਗਾ। ਅਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਨਵੇਂ ਆ ਤਾਂ ਪਲੀਜ਼ ਜ਼ਰੂਰ ਜੁਆਇਨ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸਪੋਰਟ ਇੱਕ ਦੂਸਰੇ ਦੀ ਬਣਦੀ ਹੈ ਕਰਨੀ। ਤੋ ਫਿਰ ਤੁਹਾਨੂੰ ਦਿਖਾਵਾਂਗੇ ਅੱਗੇ ਆਪਾਂ ਪੀਸ ਤਿਆਰ ਕਰਾਂਗੇ ਇਹਦੇ, ਪਿੰਨੀਆਂ ਨਹੀਂ ਮੈਂ ਵੱਟਾਂਗੇ ਤੇ ਪੀਸ ਤਿਆਰ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਆਪਣੀ ਕਿ ਬਰਫੀ ਕਿਸ ਤਰੀਕੇ ਦੀ ਬਣੀ ਹੈਗੀ। ਆਪਾਂ ਇਹਦੇ ਵਿੱਚ ਪਾ ਲਿਆ ਆਪਣਾ ਇਹ ਠੰਡਾ ਹੋ ਗਿਆ ਸੀਗਾ ਜੋ ਬਣਾਇਆ ਸੀ ਆਪਾਂ, ਛੋਲੇ ਭੁੰਨੇ ਸੀਗੇ। ਤੁਸੀਂ ਦੇਖੋ, ਆਪਾਂ ਇਹਦੇ ਵਿੱਚ ਮਗਜ ਵੀ ਪਾਏ ਆ, ਮਖਾਣੇ ਵੀ ਪਾਏ ਆ, ਬਦਾਮ ਵੀ ਪਾਏ ਆ, ਕਾਜੂ ਵੀ ਪਾਏ ਆ, ਹੈ ਨਾ। ਤਾਂ ਆਪਾਂ ਇੰਨਾ ਕੁਛ ਘਰੇ ਪਾ ਲੈਂਦੇ ਹਾਂ ਅਤੇ ਬਾਹਰ ਆਪਾਂ ਨੂੰ ਦੁਕਾਨ ਵਾਲਾ ਇੰਨਾ ਨਹੀਂ ਦਿੰਦਾ। ਜੋ ਆਪਾਂ ਇਹਦੇ ਵਿੱਚ ਪਾਈ ਆ ਇਹ ਸ਼ੱਕਰ ਪਾਉਣੀ ਹੈ। ਸ਼ੱਕਰ ਮੈਂ ਸਿਰਫ ਪੰਜਾਹ ਗ੍ਰਾਮ ਪਾਵਾਂਗੀ। ਕਿਉਂ? ਕਿਉਂਕਿ ਸਾਰਾ ਡਰਾਈ ਫਰੂਟ ਹੀ ਮਿੱਠਾ ਹੁੰਦਾ ਵਾ, ਹੈ ਨਾ, ਅਤੇ ਆਪਾਂ ਜ਼ਿਆਦਾ ਨਹੀਂ ਪਾਉਣੀ ਗੀ ਕਿਉਂਕਿ ਜ਼ਿਆਦਾ ਮਿੱਠਾ ਸਿਹਤ ਲਈ ਹਾਨੀਕਾਰਕ ਹੈ। ਮੈਂ ਸ਼ੱਕਰ ਪਾਈ, ਅਸੀਂ ਚੀਨੀ ਬਿਲਕੁਲ ਨਹੀਂ ਖਾਂਦੇ, ਇਸਤੇਮਾਲ ਕਰਦੇ ਹੈਗੇ, ਅਤੇ ਤੁਸੀਂ ਵੀ ਚੀਨੀ ਨੂੰ ਘੱਟ ਇਸਤੇਮਾਲ ਕਰਿਆ ਕਰੋ। ਅਗਰ ਆਪਾਂ ਨੂੰ ਇੱਥੇ ਲੱਗਦਾ ਕਿ ਆਪਣੇ ਘਿਓ ਘੱਟ ਹੈ ਇਹਦੇ ਵਿੱਚ, ਤਾਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਓ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਘਿਓ ਹੋਰ ਤੁਸੀਂ ਐਡ ਕਰ ਸਕਦੇ ਹੋਗੇ। ਆਪਾਂ ਇਹਨੂੰ ਕਰ ਲੈਣੇ ਚੰਗੀ ਤਰ੍ਹਾਂ ਮਿਕਸ।
ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਘਿਓ, ਜਿੰਨਾ ਜਿਹੜਾ ਕੱਢਿਆ ਆਪਾਂ ਉਹੀ ਘਿਓ ਇਹਦੇ ਵਿੱਚ ਇਸਤੇਮਾਲ ਕਰ ਰਹੇ ਹਾਂ, ਕਿਉਂਕਿ ਆਪਾਂ ਨੂੰ ਪਤਾ ਲੱਗ ਗਿਆ ਕਿ ਇਹਦੇ ਵਿੱਚ ਘਿਓ ਦੀ ਹੋਰ ਜ਼ਰੂਰਤ ਆ, ਕਿਉਂਕਿ ਮੇਰੇ ਤੋਂ ਡਰਾਈ ਫਰੂਟ ਥੋੜ੍ਹਾ ਜਿਹਾ ਜ਼ਿਆਦਾ ਹੀ ਹੋ ਗਿਆ ਸੀਗਾ। ਜ਼ਿਆਦਾ ਹੋਇਆ ਕਰਕੇ ਤੇ ਫਿਰ ਉਹ ਸੁੱਕਾ ਸੁੱਕਾ ਜਿਹਾ ਲੱਗਿਆ ਮੈਨੂੰ, ਤੇ ਆਪਾਂ ਇਹਦੇ ਵਿੱਚ ਘਿਓ ਹੋਰ ਪਾ ਲਿਆ। ਤੇ ਤੁਸੀਂ ਬਣੇ ਰਹੋ ਮੇਰੇ ਚੈਨਲ ਦੇ ਨਾਲ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ। ਤੁਹਾਨੂੰ ਦਿਖਾਵਾਂਗੇ ਇਸ ਤੋਂ ਬਾਅਦ ਬਣੀਆਂ ਹੋਈਆਂ ਬਰਫੀ ਦੇ ਪੀਸ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਆਪਣੀ ਚਣਾ ਬਰਫੀ ਬਣ ਕੇ ਤਿਆਰ ਹੈ ਤੇ ਆਪਾਂ ਇਹਦੇ ਕੱਟਣ ਲੱਗੇ ਹਾਂ ਹੁਣ ਪੀਸ। ਤੇ ਤੁਸੀਂ ਦੇਖੋ ਕਿ ਬਹੁਤ ਹੀ ਅੱਛੀ ਤੇ ਬਹੁਤ ਹੀ ਟੇਸਟੀ ਬਣੀ ਹੈ। ਹੁਣ ਤੁਹਾਨੂੰ ਦਿਖਾਵਾਂਗੇ ਸਾਰੇ ਕੱਟੇ ਹੋਏ ਪੀਸ ਇਹਦੇ, ਕਿਉਂਕਿ ਬਹੁਤ ਚੰਗਾ ਲੱਗਦਾ ਘਰ ਦੇ ਵਿੱਚ ਬਣਾ ਕੇ ਖਾਓਗੇ ਤਾਂ। ਪੀਸ ਕੱਟ ਕੇ ਤੁਹਾਨੂੰ ਦਿਖਾਉਂਦੇ ਆ। ਬਹੁਤ ਹੀ ਵਧੀਆ ਆਪਣੇ ਪੀਸ ਨਿਕਲ ਰਹੇ ਹੈਗੇ, ਆਪਾਂ ਕੱਟ ਲਿਆ ਤਾਂ ਤੁਹਾਨੂੰ ਦਿਖਾਉਂਦੇ ਕਿ ਸਾਬਤ ਪੀਸ ਕਿਸ ਤਰ੍ਹਾਂ ਨਿਕਲ ਰਿਹਾ। ਦੇਖੋ, ਬਹੁਤ ਸੋਹਣੇ ਪੀਸ ਨਿਕਲਦੇ ਆ। ਆਪਾਂ ਨੇ ਮੋਟੇ-ਮੋਟੇ ਪੀਸ ਰੱਖੇ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਬਣਾ ਕੇ ਮਠਿਆਈ ਦਿਆ ਕਰੋ। ਦੇਖੋ ਕਿੰਨੇ ਸੋਹਣੇ ਪੀਸ ਬਣ ਰਹੇ ਨੇ। ਤਾਂ ਅਸੀਂ ਘਰ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਤਿਆਰ ਕਰਦੇ ਹਾਂ। ਤਾਂ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ। ਲਓ ਜੀ, ਆਓ ਤੁਸੀਂ ਵੀ ਖਾਓ।